ਦਿਲ ਚੀਰ ਕੇ ਫੱਟ ਵਿਖਾਉਂਦੇ ਨਹੀਂ, ਮੈਂ ਸੁਣਿਆ ਏ ਇਹ ਮੁੰਡੇ ਰੋਂਦੇ ਨਹੀਂ। ਬੇਫਿਕਰੇ ਜੋ ਬਣ ਬਣ ਫਿਰਦੇ ਨੇ, ਬੇਫਿਕਰੇ ਜੋ ਬਣ ਬਣ ਫਿਰਦੇ ਨੇ, ਬਿਨ ਫਿਕਰਾਂ ਦੇ ਸੌਂਦੇ ਨਹੀਂ। ਮੈਂ ਸੁਣਿਆ ਇਹ ਮੁੰਡੇ ਰੋਂਦੇ ਨਹੀਂ। ਦੁੱਖ ਹੋਵਣ ਤੇ ਚੁੱਪ ਹੋਵਣ, ਦੁੱਖ ਹੋਵਣ ਤੇ ਚੁੱਪ ਹੋਵਣ, ਜੇ ਪੱਤਝੜ ਦੇ ਵਿੱਚ ਰੁੱਖ ਹੋਵਣ, ਭਾਵੇਂ ਲੀਰੋ ਲੀਰ ਹੋ ਜਾਣ, ਭਾਵੇਂ ਲੀਰੋ ਲੀਰ ਹੋ ਜਾਣ, ਪਰ ਅੱਖ ਹੰਝੂਆਂ ਨਾਲ ਧੋਂਦੇ ਨਹੀਂ। ਮੈਂ ਸੁਣਿਆ ਇਹ ਮੁੰਡੇ ਰੋਂਦੇ ਨਹੀਂ, ਮੈਂ ਸੁਣਿਆ ਇਹ ਮੁੰਡੇ ਰੋਂਦੇ ਨਹੀਂ। ਲੜਨਾ ਅੜਨਾ ਸਿੱਖ ਲੈਂਦੇ ਨੇ, ਲੜਨਾ ਅੜਨਾ ਸਿੱਖ ਲੈਂਦੇ ਨੇ, ਗੁੱਝੀਆਂ ਜਰਨਾ ਸਿੱਖ ਲੈਂਦੇ ਨੇ। ਵਕਤ ਦੇ ਹੱਥੋਂ ਖਾ ਖਾ ਛਟੀਆਂ, ਵਕਤ ਦੇ ਹੱਥੋਂ ਖਾ ਖਾ ਛਟੀਆਂ, ਦੁਨੀਆ ਪੜ੍ਹਨਾ ਸਿੱਖ ਲੈਂਦੇ ਨੇ। ਜਿਹੜੇ ਤਪ ਤਪ ਹੀਰੇ ਬਣਦੇ ਨੇ, ਜਿਹੜੇ ਤਪ ਤਪ ਹੀਰੇ ਬਣਦੇ ਨੇ, ਉਹ ਫਿਰ ਦਗਾ ਕਮਾਉਂਦੇ ਨਹੀਂ। ਮੈਂ ਸੁਣਿਆ ਇਹ ਮੁੰਡੇ ਰੋਂਦੇ ਨਹੀਂ, ਮੈਂ ਸੁਣਿਆ ਇਹ ਮੁੰਡੇ ਰੋਂਦੇ ਨਹੀਂ, ਮੈਂ ਸੁਣਿਆ ਇਹ ਮੁੰਡੇ ਰੋਂਦੇ ਨਹੀਂ। ਧੰਨਵਾਦ।